ਤੁਸੀਂ ਜੁੜੇ ਹੋ Lal Loak Dhara ਚੈਨਲ ਨਾਲ ਤੇ ਮੈਂ ਲਾਲ ਬਹਾਦਰ ਭਾਟੀਆ ਹਾਜ਼ਰ ਹਾਂ ਹੜ੍ਹਾਂ ਦੀ ਮਹਾਮਾਰੀ ਦਾ ਸਾਹਮਣਾ ਕਰ ਰਹੇ ਪੰਜਾਬ ਦੀ ਇਸ ਅਪਡੇਟ ਨਾਲ। ਭਾਵੇਂ ਕੱਲ੍ਹ ਦੀ ਮੀਂਹ ਨੂੰ ਠੱਲ੍ਹ ਪਈ ਹੈ, ਪਰ ਭਾਖੜਾ ਡੈਮ ਤੋਂ ਪੰਜਾਬ ਵਿੱਚ ਵਗਦੇ ਦਰਿਆਵਾਂ ਵਿੱਚ ਪਾਣੀ ਉਸੇ ਹੀ ਰਫ਼ਤਾਰ ਨਾਲ ਛੱਡਿਆ ਜਾ ਰਿਹਾ। ਚਿੰਤਾ ਦੀ ਗੱਲ ਇਹ ਹੈ ਕਿ ਲੁਧਿਆਣੇ ਲਾਗੇ ਪੈਂਦੇ ਪਿੰਡ ਸਰਸਾਲੀ ਦੇ ਕੱਚੇ ਬੰਨ੍ਹ ਦੇ ਟੁੱਟਣ ਨਾਲ ਪਾਣੀ ਸ਼ਹਿਰ ਵੱਲ ਵਧਣਾ ਸ਼ੁਰੂ ਹੋ ਗਿਆ ਸੀ। ਇਸ ਵੇਲੇ ਪੰਜਾਬ ਦੇ 1902 ਪਿੰਡਾਂ ਵਿੱਚ 4 ਲੱਖ ਲੋਕ ਹੜ੍ਹਾਂ ਦੀ ਮਾਰ ਦਾ ਸਾਹਮਣਾ ਕਰ ਰਹੇ ਹਨ। ਵੱਖ-ਵੱਖ ਥਾਵਾਂ ਤੇ 43 ਮੌਤਾਂ ਹੋ ਚੁੱਕੀਆਂ ਹਨ ਤੇ ਹੁਣ ਤੱਕ ਹੜ੍ਹਾਂ ਦੇ ਪਾਣੀ ਨੇ 1,71,000 ਹੈਕਟੇਅਰ ਫਸਲ ਤਬਾਹ ਕਰ ਦਿੱਤੀ ਹੈ। ਸਾਥੀਓ, ਮੌਸਮ ਵਿਭਾਗ ਦਾ ਕਹਿਣਾ ਹੈ, ਆਉਂਦੇ ਦਿਨਾਂ ਵਿੱਚ ਹਿਮਾਚਲ ਦੇ ਪਹਾੜੀ ਇਲਾਕੇ ਵਿੱਚ ਅਤੇ ਪੰਜਾਬ ਵਿੱਚ ਮੀਂਹ ਪੈਂਦਾ ਰਿਹਾ ਤਾਂ ਹਾਲਾਤ ਖਰਾਬ ਹੋ ਸਕਦੇ ਹਨ। ਚੰਗੀ ਖਬਰ ਇਹ ਹੈ ਕਿ ਭਾਵੇਂ ਧੁੱਸੀ ਬੰਨਾਂ ਦੇ ਟੁੱਟਣ ਨਾਲ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪਰ ਲੋਕਾਂ ਦੇ ਹੌਸਲੇ ਨਹੀਂ ਟੁੱਟੇ। ਹੌਸਲੇ ਮਜ਼ਬੂਤ ਹਨ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਦਾਨੀ ਵੀਰਾਂ ਅਤੇ ਸਮਾਜ ਸੇਵੀ ਜਥੇਬੰਦੀਆਂ ਹੜ੍ਹ ਪੀੜਤਾਂ ਦੇ ਹੋਏ ਨੁਕਸਾਨ ਦੀ ਪੂਰਤੀ ਕਰਨ ਲਈ ਹਿੱਕ ਠੋਕ ਕੇ ਨਾਲ ਖੜ੍ਹੇ ਹਨ। ਦਰਿਆਵਾਂ ਦੇ ਪਾਣੀਆਂ ਨਾਲ ਮੱਥਾ ਲਾਉਣ ਦਾ ਜੁਝਾਰੂ ਜਜ਼ਬਾ ਪੰਜਾਬ ਦੇ ਜੰਮਿਆਂ ਦੇ ਖੂਨ ਵਿੱਚ ਹੈ। ਦੁਸ਼ਮਣ ਹੋਵੇ ਜਾਂ ਪਾਣੀ ਹੋਵੇ, ਇਹ ਦੋਹਾਂ ਸਾਹਮਣੇ ਹਿੱਕਾਂ ਡਾਹ ਕੇ ਖੜ੍ਹ ਜਾਂਦੇ ਹਨ। ਪੰਜਾਬੀਆਂ ਦੇ ਇਸੇ ਹੀ ਸੁਭਾਅ ਦੇ ਕਾਰਨ, ਇਸੇ ਹੀ ਜਜ਼ਬੇ ਦੇ ਕਾਰਨ ਪੰਜਾਬ ਕਈ ਵਾਰੀ ਉੱਜੜਿਆ ਹੈ ਤੇ ਕਈ ਵਾਰੀ ਵਸਿਆ ਹੈ। ਉਸੇ ਤਰ੍ਹਾਂ ਜਿਵੇਂ ਖੇਤਾਂ ਦੇ ਵਿੱਚੋਂ ਜੇਕਰ ਖੱਬਲ ਘਾਹ ਨੂੰ ਪੁੱਟ ਕੇ ਪਗਡੰਡੀ ਉੱਤੇ ਸੁੱਟ ਦਿੱਤਾ ਜਾਵੇ ਤੇ ਉਹ ਫਿਰ ਉੱਥੋਂ ਜੜ੍ਹ ਫੜ ਲੈਂਦਾ ਹੈ, ਉੱਥੇ ਫਿਰ ਉੱਗ ਆਉਂਦਾ ਹੈ। ਇਸੇ ਤਰ੍ਹਾਂ ਪੰਜਾਬ ਜਿਹੜਾ ਹੈ, ਉਹ ਸਦਾ ਹੀ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਦਾ ਹੋਇਆ ਆਬਾਦ ਰਿਹਾ ਹੈ। ਹੜ੍ਹ ਦੀ ਆਫਤ ਦਾ ਸਾਹਮਣਾ ਕਰ ਰਹੇ ਪੰਜਾਬੀਆਂ ਨੂੰ ਦਰਿਆ ਵਰਗਾ ਦਿਲ ਰੱਖਣ ਵਾਲੇ ਦਿਲਜੀਤ ਨੇ ਇੱਕ ਪੋਸਟ ਰਾਹੀਂ ਕਿਹਾ, ਹੌਸਲਾ ਨਹੀਂ ਛੱਡਣਾ, ਮੈਂ ਤੁਹਾਡੇ ਨਾਲ ਖੜ੍ਹਾ ਹਾਂ। ਅਸੀਂ ਪੰਜਾਬ ਦੀ ਧਰਤੀ ਤੇ ਜੰਮੇ ਹਾਂ ਤੇ ਮਰਾਂਗੇ ਵੀ ਇੱਥੇ ਹੀ। ਉਸ ਦੀ ਇਸ ਹੱਲਾਸ਼ੇਰੀ ਨੇ ਪੰਜਾਬ ਦੇ ਬਾਕੀ ਕਲਾਕਾਰਾਂ ਨੂੰ ਵੀ ਸ਼ੇਰ ਬਣਾ ਦਿੱਤਾ ਤੇ ਅੱਜ ਤੱਕ ਇਹਨਾਂ ਕਲਾਕਾਰਾਂ ਵੱਲੋਂ ਕਰੋੜਾਂ ਰੁਪਏ ਦੇਣ ਦਾ ਐਲਾਨ ਵੀ ਹੋ ਚੁੱਕਿਆ ਹੈ ਔਰ ਇਹ ਕਲਾਕਾਰ ਹੜ੍ਹ ਪੀੜਤਾਂ ਦੇ ਕੋਲ ਜਾ ਕੇ ਉਹਨਾਂ ਦੀ ਹਰ ਸੰਭਵ ਮਦਦ ਕਰ ਰਹੇ ਹਨ। ਵੱਡਾ ਹੰਭਲਾ ਮਾਰਦੇ ਹੋਏ ਸ਼੍ਰੋਮਣੀ ਕਮੇਟੀ ਨੇ 2 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ। ਪਾਣੀਪਤ ਤੋਂ ਪੰਜਾਬ ਲਈ 1 ਕਰੋੜ ਰੁਪਏ ਦੀ ਰਾਹਤ ਸਮੱਗਰੀ ਦੇ 6 ਟਰੱਕ ਰਵਾਨਾ ਹੋ ਚੁੱਕੇ ਹਨ। ਪੰਜਾਬ ਦੇ ਸਪੂਤ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਨੇ 5 ਕਰੋੜ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ, ਜੋ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਤੇ ਖਰਚ ਕੀਤੀ ਜਾਵੇਗੀ।
ਸਾਥੀਓ, ਚੰਗੀ ਖਬਰ ਇੱਕ ਇਹ ਵੀ ਹੈ ਕਿ ਕੈਲਗਰੀ ਕੈਨੇਡਾ ਦੀ SAF Sikh awareness foundation ਦੇ ਸਹਿਯੋਗ ਨਾਲ ਰੈੱਡ FM radio ਦੇ ਮਾਧਿਅਮ ਰਾਹੀਂ 1.5 ਮਿਲੀਅਨ ਡਾਲਰ ਦੀ ਵੱਡੀ ਰਾਸ਼ੀ ਇਕੱਠੀ ਕਰਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਐਲਾਨ ਕੀਤਾ ਗਿਆ ਹੈ। ਇਸ ਵੇਲੇ ਖਰਾਬ ਮੌਸਮ ਦੀ ਮਾਰ ਗਰੀਬ ਘਰਾਂ ਤੇ ਪੈ ਰਹੀ ਹੈ। ਲੋਕ ਛੱਤਾਂ ਡਿੱਗਣ ਦੇ ਡਰ ਕਾਰਨ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਵਿੱਚ ਸੌਂ ਰਹੇ ਹਨ, ਛੱਤਾਂ ਤੇ ਦੋਹਰੀਆਂ ਤਰਪਾਲਾਂ ਪਾ ਰਹੇ ਹਨ। ਜਿਹੜੇ ਦਿਹਾੜੀ ਟੱਪਾ ਕਰਨ ਵਾਲੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਗਈਆਂ ਹਨ, ਉਹਨਾਂ ਦੀ ਚਿੰਤਾ ਇਹ ਹੈ ਕਿ ਉਹ ਘਰ ਕਿਸ ਤਰ੍ਹਾਂ ਬਣਾਉਣਗੇ। ਇਕੱਲੇ ਜਲੰਧਰ ਸ਼ਹਿਰ ਵਿੱਚ 29 ਘਰਾਂ ਦੀਆਂ ਛੱਤਾਂ ਜਿਹੜੀਆਂ ਉਹ ਡਿੱਗੀਆਂ ਹੋਈਆਂ ਹਨ। ਇਸੇ ਤਰ੍ਹਾਂ ਪੰਜਾਬ ਦੇ ਬਾਕੀ ਇਲਾਕਿਆਂ ਦੇ ਵਿੱਚ ਵੀ ਛੱਤਾਂ ਡਿੱਗਣ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਹਨ। ਪੰਜਾਬ ਸਰਕਾਰ ਵੱਲੋਂ ਰਾਹਤ ਕਾਰਜਾਂ ਲਈ 71 ਕਰੋੜ ਦੀ ਰਾਸ਼ੀ ਜਾਰੀ ਕਰ ਦਿੱਤੀ ਗਈ ਹੈ ਅਤੇ ਕੇਂਦਰ ਸਰਕਾਰ ਵੱਲੋਂ ਵੀ ਹਰ ਸੰਭਵ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਭਰੋਸਾ ਦਿਵਾਇਆ ਗਿਆ ਹੈ। ਸੋਸ਼ਲ ਮੀਡੀਆ ਤੇ ਅੱਜ ਇਹੋ ਜਿਹੀਆਂ ਸ਼ੁਰਲੀਆਂ ਵੀ ਛੱਡੀਆਂ ਜਾ ਰਹੀਆਂ ਹਨ ਕਿ ਹੜ੍ਹਾਂ ਦੇ ਨਾਮ ਤੇ ਬਣੀਆਂ ਹੋਈਆਂ NGO ਹੋ ਰਹੀਆਂ ਹਨ ਮਾਲਾਮਾਲ। ਜਦੋਂ ਲੋਕ ਇਹੋ ਜਿਹੀਆਂ ਖਬਰਾਂ ਸੁਣਦੇ ਹਨ ਤਾਂ ਸੋਚਣ ਲਈ ਮਜਬੂਰ ਹੋ ਜਾਂਦੇ ਹਨ ਕਿ ਉਹ ਦਾਨ ਕਰਨ ਤਾਂ ਕਿਸ ਨੂੰ। ਸਾਥੀਓ, ਮੇਰੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।